ਨਮਸਕਾਰ ਜੀ ਸਾਰਿਆਂ ਨੂੰ, ਮੈਂ Sandeep Vashisht ਸਵਾਗਤ ਕਰਦਾ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਆਪਣੀ ਜ਼ਿੰਦਗੀ ਦੇ ਇੱਕ ਸਭ ਤੋਂ ਜ਼ਰੂਰੀ ਹਿੱਸੇ ਦੇ ਬਾਰੇ ਚ, ਪੈਸੇ ਦੇ ਬਾਰੇ ਚ। ਤੋ ਪੈਸਾ ਦੂਜਾ ਰੱਬ ਹੈ। ਪਹਿਲਾ ਰੱਬ ਉਹ ਪਰਮ ਪਿਤਾ ਪਰਮਾਤਮਾ ਤੇ ਦੂਜਾ ਰੱਬ ਪੈਸਾ। ਤੇ ਤੁਹਾਡੇ ਚੋਂ ਜ਼ਿਆਦਾਤਰ ਇਸ ਗੱਲ ਨਾਲ ਸਹਿਮਤ ਵੀ ਹੋਣਗੇ। ਜਨਮ ਤੋਂ ਲੈ ਕੇ ਮਰਨ ਤੱਕ ਪੈਸਾ ਸਾਡੇ ਨਾਲ ਹੀ ਰਹਿੰਦਾ। ਇਸ ਤੋਂ ਬਿਨਾਂ ਇੱਕ ਚੰਗੀ ਜ਼ਿੰਦਗੀ ਦੀ ਕਲਪਨਾ ਤਾਂ ਨਹੀਂ ਕੀਤੀ ਜਾ ਸਕਦੀ। ਪੈਸਾ ਸਾਡੀ ਜ਼ਿੰਦਗੀ ਦਾ ਆਧਾਰ ਹੈ। ਸਾਡੇ ਘਰਾਂ ਦੀ ਲੜਾਈ ਝਗੜੇ ਤੇ ਕਲੇਸ਼ ਦਾ ਸਭ ਤੋਂ ਵੱਡਾ ਕਾਰਨ ਪੈਸੇ ਦੀ ਕਮੀ ਹੁੰਦਾ ਹੈ। ਪੈਸੇ ਦੀ ਘਾਟ ਸਾਡਾ ਜੀਣਾ ਔਖਾ ਕਰ ਦਿੰਦੀ ਹੈ ਤੇ ਪੈਸੇ ਦੀ ਕਮੀ ਕਾਰਨ ਹੀ ਜ਼ਿਆਦਾਤਰ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ। ਸਾਡੀ ਜ਼ਿੰਦਗੀ ਦੀਆਂ 80 ਤੋਂ 85% ਸਮੱਸਿਆਵਾਂ ਦਾ ਹੱਲ ਪੈਸਾ ਹੀ ਹੁੰਦਾ ਹੈ ਤੇ ਉਹੀ ਸਾਡੇ ਕੋਲ ਹੁੰਦਾ ਨਹੀਂ। ਕਿਉਂ ਨਹੀਂ ਹੁੰਦਾ? ਕਿਉਂਕਿ ਅਸੀਂ ਕਦੇ ਸਾਂਭਿਆ ਹੀ ਨਹੀਂ, ਅਸੀਂ ਕਦੇ ਜੋੜਿਆ ਨਹੀਂ, ਅਸੀਂ ਕਦੇ ਇਕੱਠਾ ਹੀ ਨਹੀਂ ਕੀਤਾ ਜਿਹੜਾ ਲੋੜ ਸਮੇਂ ਵਰਤਿਆ ਜਾ ਸਕੇ। ਕਿਉਂ ਨਹੀਂ ਕੀਤਾ? ਕਿਉਂਕਿ ਸਾਨੂੰ ਕਦੇ ਕਿਸੇ ਨੇ ਸਿਖਾਇਆ ਹੀ ਨਹੀਂ। ਪੈਸੇ ਦੀ ਆਪਣੀ ਇੱਕ ਅਲੱਗ ਤਰ੍ਹਾਂ ਦੀ ਵਿੱਦਿਆ, ਇਹ ਸਿੱਖਣੀ ਪੈਂਦੀ ਹੈ। ਇਸ ਨੂੰ Financial Education ਕਿਹਾ ਜਾਂਦਾ। ਇਹ ਵਿੱਦਿਆ ਅਮੀਰ ਲੋਕ ਆਪਣੇ ਬੱਚਿਆਂ ਨੂੰ ਆਪਣੇ ਘਰਾਂ ਦੇ ਵਿੱਚ ਸਿਖਾਉਂਦੇ, ਕਿਉਂਕਿ ਸਕੂਲਾਂ ਕਾਲਜਾਂ ਦੇ ਵਿੱਚ ਇੱਦਾਂ ਦੀ ਕੋਈ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ। ਸੋ ਜਿੱਥੋਂ ਤੱਕ ਗਰੀਬ ਲੋਕਾਂ ਦੀ ਗੱਲ ਹੈ, ਉਹਨਾਂ ਦੇ ਬੱਚਿਆਂ ਨੂੰ ਇਹ ਸਿੱਖਿਆ ਕਦੇ ਮਿਲਦੀ ਨਹੀਂ, ਕਿਉਂਕਿ ਉਹਨਾਂ ਦੇ ਮਾਪੇ ਆਪ ਇਸ ਸਿੱਖਿਆ ਤੋਂ ਅਣਜਾਣ ਹੁੰਦੇ ਆ। ਉਹਨਾਂ ਨੇ ਖੁਦ ਕਦੇ ਸਿੱਖਿਆ ਹੀ ਨਹੀਂ ਹੁੰਦਾ ਕਿ ਪੈਸਾ ਕਿਵੇਂ ਕੰਮ ਕਰਦਾ ਹੈ ਤੇ ਪੈਸੇ ਤੋਂ ਜ਼ਿੰਦਗੀ ਦੇ ਵਿੱਚ ਕਿਵੇਂ ਕੰਮ ਲਿਆ ਜਾਂਦਾ ਹੈ। ਸੋ ਜੇਕਰ ਅਸੀਂ ਪੈਸਿਆਂ ਦੀ ਕਮੀ ਨਾਲ ਜੂਝ ਰਹੇ ਹਾਂ, ਪੈਸਿਆਂ ਦੀ ਘਾਟ ਸਾਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਤਾਂ ਸਾਨੂੰ ਇਹ ਵਿੱਦਿਆ ਸਿੱਖਣੀ ਹੀ ਪਊਗੀ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਸਾਡੇ ਨਾਲੋਂ ਬਿਹਤਰ ਹੋਵੇ, ਉਹਨਾਂ ਦੀ ਜ਼ਿੰਦਗੀ ਸਾਡੇ ਨਾਲੋਂ ਜ਼ਿਆਦਾ ਚੰਗੀ ਗੁਜ਼ਰੇ, ਤਾਂ ਸਾਨੂੰ ਉਹਨਾਂ ਨੂੰ ਵੀ ਇਹ ਸਭ ਕੁਝ ਸਿਖਾਉਣਾ ਪਊਗਾ। ਇਹ ਇੱਕ ਵੱਖਰੀ ਤਰ੍ਹਾਂ ਦਾ ਗਿਆਨ ਹੈ। ਅਸੀਂ ਸੋਚਦੇ ਹਾਂ ਕਿ ਪੈਸਾ ਸਾਨੂੰ ਅਮੀਰ ਜਾਂ ਗਰੀਬ ਬਣਾਉਂਦਾ ਹੈ ਤੇ ਅਸੀਂ ਜੋ ਵੀ ਹਾਂ ਇਹ ਸਾਡੀ ਕਿਸਮਤ ਹੈ, ਪਰ ਇਹ ਸੱਚ ਨਹੀਂ ਹੈ। ਅਸਲ 'ਚ ਸਾਡੀ ਸੋਚ, ਸਾਡੇ ਵਿਚਾਰ, ਸਾਡੀਆਂ ਮਾਨਤਾਵਾਂ ਸਾਨੂੰ ਅਮੀਰ ਜਾਂ ਗਰੀਬ ਬਣਾਉਂਦੀਆਂ। ਅਸੀਂ ਆਪਣੇ ਆਪ ਨੂੰ ਜੋ ਸਮਝਦੇ ਹਾਂ ਜਾਂ ਅਸੀਂ ਆਪਣੇ ਆਪ ਨੂੰ ਜੋ ਮੰਨਦੇ ਹਾਂ, ਅਸੀਂ ਉਹ ਹੀ ਹੁੰਦੇ ਹਾਂ। ਸਾਡੀ ਕਿਸਮਤ ਦਾ ਰੋਲ ਸਿਰਫ ਸਾਨੂੰ ਜਿਉਂਦੇ ਰੱਖਣ ਤੱਕ ਹੀ ਹੁੰਦਾ। ਅੱਗੇ ਅਸੀਂ ਜੋ ਵੀ ਬਣਨਾ ਹੁੰਦਾ ਉਹ ਅਸੀਂ ਖੁਦ ਹੀ ਬਣਨਾ ਹੁੰਦਾ ਤੇ ਇਹ ਸਾਡੀ ਖੁਦ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ। ਸਾਡਾ ਸਮਾਜ ਮੁੱਖ ਤੌਰ ਤੇ ਤਿੰਨ ਕੈਟਾਗਰੀਜ਼ ਦੇ ਵਿੱਚ ਵੰਡਿਆ ਹੁੰਦਾ ਹੈ: ਅਮੀਰ ਲੋਕ, ਗਰੀਬ ਲੋਕ ਤੇ ਮਿਡਲ ਕਲਾਸ। ਸੋ ਇਹ ਕੈਟਾਗਰੀਜ਼ ਕਿਵੇਂ ਬਣਦੀਆਂ ਤੇ ਅਸੀਂ ਜਿਸ ਕੈਟਾਗਰੀ 'ਚ ਵੀ ਆਉਂਦੇ ਆ, ਉੱਥੋਂ ਆਪਣੀ ਸੋਚ ਨੂੰ, ਆਪਣੀਆਂ ਮਾਨਤਾਵਾਂ ਨੂੰ, ਆਪਣੇ ਵਿਚਾਰਾਂ ਨੂੰ ਬਦਲ ਕੇ ਕਿਵੇਂ ਅਸੀਂ ਆਪ ਤੋਂ ਅਪਰ ਕੈਟਾਗਰੀ ਦੇ ਵਿੱਚ ਜਾ ਸਕਦੇ ਹਾਂ, ਇਹ ਸਾਰਾ ਕੁਝ ਆਪਾਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਜੀ। ਸੋ ਬਣੇ ਰਹੋ ਜੀ ਚੈਨਲ ਦੇ ਨਾਲ। ਧੰਨਵਾਦ ਜੀ।